ਨਾਲ ਰਸਨਾ ਪਵਿੱਤਰ ਕਰੀਏ, ਸਾਰੇ ਪਿਆਰ ਨਾਲ ਆਖੀਏ ਜੀ, ਸਤਨਾਮ ਸ੍ਰੀ ਵਾਹਿਗੁਰੂ,
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਾਮਨੀ ਪ੍ਰਹਾਸਨ ਸੁਸ਼ਬ ਨਿਵਾਸਨ, ਸ੍ਰਿਸ਼ਟ ਪ੍ਰਕਾਸ਼ਨ ਗੂੜ ਗਤੇ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਪ੍ਰਮਾਤਮਾ ਦੀ ਉਸਤਤ ਕਰਦੇ ਕਰਦੇ ਇਹ ਕਹਿ ਰਹੇ ਹਨ, ਵੇਖੋ ਜੰਗ ਦੇ ਮੈਦਾਨ ਦੇ ਵਿੱਚ ਉਸ ਪ੍ਰਮਾਤਮਾ ਦੀ ਸ਼ਕਤੀ ਕਿੱਦਾਂ ਕੰਮ ਕਰ ਰਹੀ ਹੈ। ਕਹਿੰਦੇ ਇਸ ਤਰੀਕੇ ਨਾਲ ਕੰਮ ਕਰ ਰਹੀ, ਦਾਮਨੀ ਪ੍ਰਹਾਸਨ। ਦਾਮਨੀ, ਦਾਮਨੀ ਕਹਿੰਦੇ ਬਿਜਲੀ ਨੂੰ। ਕਹਿੰਦੇ ਜਿਵੇਂ ਬਿਜਲੀ ਇੱਕੋ ਦਮ ਲਿਸ਼ਕੋਰ ਛੱਡਦੀ ਹੈ ਨਾ, ਇੱਕੋ ਦਮ ਲਿਸ਼ਕੋਰ ਆਉਂਦੀ ਹੈ, ਫਿਰ ਇੱਕੋ ਦਮ ਬੁਝ ਜਾਂਦੀ ਹੈ। ਤੇ ਜਦੋਂ ਬਿਜਲੀ ਚਮਕਦੀ ਹੈ ਨਾ, ਸਭ ਕੁਝ ਨਜ਼ਰ ਆਉਂਦਾ ਹਰ ਪਾਸੋਂ ਗੜਕਦੀ। ਜਦੋਂ ਬਿਜਲੀ ਚਮਕ ਲੈਂਦੀ ਹੈ ਤੇ ਜਦੋਂ ਅਲੋਪ ਹੁੰਦੀ, ਸਭ ਕੁਝ ਗਾਇਬ ਹੋ ਜਾਂਦਾ ਹੈ। ਕਹਿੰਦੇ ਜਿਵੇਂ ਬਿਜਲੀ ਚਮਕਦੀ ਹੈ, ਕਹਿੰਦੇ ਉਸੇ ਤਰੀਕੇ ਨਾਲ ਕੀ ਹੋ ਰਿਹਾ ਹੈ, ਕਹਿੰਦੇ ਇਹ ਜਿਹੜੀ ਸ਼ਕਤੀ ਦੀ ਛਾਪ ਹੈ ਨਾ, ਛਵੀ ਨਜ਼ਰ ਆ ਰਹੀ ਹੈ। ਕਹਿੰਦੇ ਜਿਸ ਤਰੀਕੇ ਨਾਲ ਸ੍ਰਿਸ਼ਟੀ 'ਚ ਪ੍ਰਕਾਸ਼ ਹੁੰਦਾ ਹੈ ਕਿਣਕਾ ਕੁ ਮਾਤਰ, ਇੱਕੋ ਦਮ ਬਹੁਤ ਜ਼ਿਆਦਾ ਬਿਜਲੀ ਚਮਕਣ ਦੇ ਨਾਲ, ਕਹਿੰਦੇ ਇਸੇ ਤਰੀਕੇ ਨਾਲ ਪਰਮਾਤਮਾ ਦੀ ਭੇਜੀ ਹੋਈ ਸ਼ਕਤੀ ਇੱਕੋ ਦਮ ਪ੍ਰਕਾਸ਼ਮਾਨ ਹੁੰਦੀ, ਇੱਕੋ ਦਮ ਵੈਰੀਆਂ ਨੂੰ ਖਤਮ ਕਰਦੀ ਹੈ, ਫਿਰ ਅਲੋਪ ਹੋ ਜਾਂਦੀ ਹੈ। ਉਹਦੀ ਜਿਹੜੀ ਗਾਥਾ ਹੈ ਬੜੀ ਗੂੜ੍ਹੀ ਹੈ, ਬੜੀ ਗੰਭੀਰ ਹੈ।
ਰਕਤਾਸੁਰ ਆਚਨ ਜੁਧ ਪ੍ਰਮਾਚਨ, ਨਿਰੰਦੈ ਨਿਰਾਚਨ ਧਰਮ ਬ੍ਰਿਤੇ।
ਕਹਿੰਦੇ ਰਕਤਾਸੁਰ, ਕਹਿੰਦੇ ਐਸੀ ਸ਼ਕਤੀ ਹੈ, ਕਹਿੰਦੇ ਰਾਖਸ਼ਾਂ ਦਾ ਖੂਨ ਪੀ ਰਹੀ ਹੈ, ਰਾਖਸ਼ਾਂ ਦਾ ਖੂਨ ਪੀਂਦੀ ਹੈ। ਤੇ ਕਹਿੰਦੇ ਜੁੱਧ ਦਾ ਉਹਨੂੰ ਚਾਅ ਚੜਿਆ ਹੋਇਆ ਇਸ ਸ਼ਕਤੀ ਨੂੰ। ਤੇ ਕਹਿੰਦੇ ਨਿਰਦੈ ਨਿਰਾਚਨ, ਕਹਿੰਦੇ ਸਾਰਿਆਂ ਨੂੰ ਕਹਿੰਦੇ ਕਿ ਖਤਮ ਕਰ ਰਹੀ ਹੈ, ਵੱਢ ਖੱਟ ਰਹੀ ਹੈ, ਕਹਿੰਦੇ ਸਾੜ ਰਹੀ ਹੈ, ਭਸਮ ਕਰ ਰਹੀ ਹੈ, ਤੇ ਧਰਮ ਦਾ ਵਾਧਾ ਕਰ ਰਹੀ ਹੈ, ਧਰਮ ਦੇ ਉੱਪਰ ਪਹਿਰਾ ਦੇ ਰਹੀ ਹੈ।
ਸਰੋਣੰਤ ਅਚਿੰਤੀ ਅਨਲ ਬਿਵੰਤੀ, ਜੋਗ ਜਯੰਤੀ ਖੜਗ ਧਰੇ।
ਸਰੋਣੰਤ ਅਜਿੰਤੀ, ਕਹਿੰਦੇ ਖੂਨ ਲਪਾ ਲੱਪ ਕਰਕੇ ਪੀ ਰਹੀ ਹੈ, ਖੂਨ ਪੀ ਰਹੀ ਹੈ ਵੈਰੀਆਂ ਦਾ, ਇਸ ਤਰ੍ਹਾਂ ਕਰ ਰਹੀ ਸ਼ਕਤੀ। ਅਨਲਬਵੰਤੀ, ਕਹਿੰਦੇ ਸਾਰਿਆਂ ਦੁਸ਼ਮਣਾਂ ਨੂੰ ਸਾੜ ਕੇ ਸਵਾਹ ਕਰ ਰਹੀ ਹੈ। ਜੋਗ ਜਯੰਤੀ, ਫਿਰ ਕਹਿੰਦੇ ਜਿਹੜੀ ਜੋਗ ਦੀ ਮਾਇਆ ਨਾ, ਮਾਇਆ ਤੋਂ ਨਿਰਲੇਪ ਹੈ ਸ਼ਕਤੀ। ਖੜਗ ਧਰੇ, ਖੰਡਾ ਫੜਿਆ ਹੋਇਆ, ਖੰਡਾ ਧੂ ਕੇ ਕਹਿੰਦੇ ਵੈਰੀਆਂ ਨੂੰ ਖਤਮ ਕਰੀ ਜਾ ਰਹੀ ਹੈ।
ਜੈ ਜੈ ਹੋਸੀ ਮਹਿਖਾਸੁਰ ਮਰਦਨ, ਪਾਪ ਬਿਨਾਸਨ ਧਰਮ ਕਰੇ।
ਇਸ ਕਰਕੇ ਸਤਿਗੁਰ ਕਹਿੰਦੇ ਜੈ ਜੈ ਹੋਸੀ, ਮੈਂ ਜੈ ਜੈਕਾਰ ਕਰਦਾ ਇਸ ਸ਼ਕਤੀ ਦੀ, ਜਿਹਨੇ ਮਹਿਖਾਸੁਰ ਨੂੰ ਮਾਰਿਆ, ਜਿਹਨੇ ਪਾਪ ਨੂੰ ਖਤਮ ਕੀਤਾ ਤੇ ਧਰਮ ਦੀ ਪ੍ਰਵਿਰਤੀ ਕਰ ਰਹੀ। ਧਰਮ ਦੀ, ਜਿੱਥੇ ਧਰਮ ਦੀ ਗੱਲ ਆਉਂਦੀ ਹੈ ਨਾ, ਧਰਮ ਨੂੰ ਸਮਝਣਾ ਬਹੁਤ ਔਖਾ ਹੈ। ਵੇਖੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਚਨ ਲਿਖਿਆ, ਕਹਿੰਦੇ ਦਸਮ ਦਸਮ ਕਥਾ ਭਗਉਤ ਕੀ ਭਾਖਾ ਕਰੀ ਬਨਾਏ, ਅਵਰ ਬਾਸਨਾ ਨਾਹੀ ਪ੍ਰਭ ਧਰਮ ਜੁੱਧ ਕੇ ਚਾਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਹਦੀ ਬਹੁਤ ਪ੍ਰਸ਼ੰਸਾ ਕੀਤੀ ਜਿਹਨੇ ਧਰਮ ਦਾ ਯੁੱਧ ਕੀਤਾ। ਧਰਮ ਦਾ ਯੁੱਧ, ਭਾਵੇਂ ਉਹ ਮੁਸਲਮਾਨ ਹੋਵੇ, ਭਾਵੇਂ ਕਿਸੇ ਫਿਰਕੇ ਦਾ ਹੋਵੇ, ਭਾਵੇਂ ਸਿੱਖ ਹੋਵੇ, ਭਾਵੇਂ ਚੰਡੀ ਹੈ, ਭਾਵੇਂ ਸ਼ਕਤੀ ਹੈ, ਕੋਈ ਵੀ ਹੈ, ਜਿਹੜਾ ਧਰਮ ਦਾ ਯੁੱਧ ਕਰਦੀ ਸ਼ਸਤਰ ਫੜ ਕੇ, ਸਤਿਗੁਰ ਨੇ ਉਹਦੀ ਪ੍ਰਸ਼ੰਸਾ ਕੀਤੀ ਹੈ।
ਕਿਉਂਕਿ ਜਦੋਂ ਸਤਿਗੁਰ ਨੇ ਬਾਣੀਆਂ ਉਚਾਰੀਆਂ, ਉਸ ਤੋਂ ਪਹਿਲਾਂ ਆਪਾਂ ਸਭ ਨੂੰ ਪਤਾ ਹੈ ਕਿ ਇਸ ਦੇਸ਼ ਦੇ ਵਿੱਚ ਨਿਪੁੰਸਕਤਾ ਸੀ ਬਹੁਤ ਜ਼ਿਆਦਾ, ਡਰਪੋਕ ਸਨ ਸਾਰੇ ਲੋਕ। ਵੈਸੇ ਤੇ ਅੱਜ ਵੀ ਕੌਮ ਦੇ ਵਿੱਚ ਕੋਈ ਇੰਨੇ ਦਲੇਰ ਨਹੀਂ ਰਹੇ, ਪਰ ਇੰਨਾ ਬੁਰਾ ਹਾਲ ਸੀ, ਪਰ ਹੈ ਦਲੇਰ ਅੱਜ ਵੀ। ਪਰ ਜਦੋਂ ਖੰਡੇ ਬਾਟੇ ਦੀ ਪੌਲ ਨਹੀਂ ਛਕਾਈ ਸੀ, ਉਦੋਂ ਪਹਿਲਾਂ ਇਹ ਹਾਲ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਕਾਇਦਾ ਇਹ ਪੰਕਤੀ ਲਿਖ ਦਿੱਤੀ, ਦਸਮ ਕਥਾ ਭਗਉਤ ਕੀ ਭਾਖਾ ਕਰੀ ਬਣਾਏ। ਕਹਿੰਦੇ ਜਿਹੜੀ ਮੈਂ ਕਥਾ ਕਰ ਰਿਹਾ, ਜਿਹੜੀ ਲਿਖ ਰਿਹਾ ਮੈਂ ਭਗਵਤ ਦੀ ਕਥਾ, ਭਗਵਤ ਗੀਤਾ ਦੀ ਕਥਾ ਲਿਖ ਰਿਹਾ, ਕਹਿੰਦੇ ਮੈਂ ਨਹੀਂ ਕੁਝ ਲਿਖੀ, ਉਹਨਾਂ ਨੇ ਲਿਖੀ, ਮੈਂ ਉਹਦਾ ਟੀਕਾ ਲਿਖ ਰਿਹਾ, ਅਰਥ ਲਿਖ ਰਿਹਾ। ਪਰ ਇਹ ਟੀਕਾ ਅਰਥ ਲਿਖਣ ਦਾ ਕਾਰਨ ਵੀ ਦੱਸ ਰਹੇ ਨੇ। ਅਵਰ ਵਾਸਨਾ ਨਾਹੀ ਪ੍ਰਭ, ਮੇਰੀ ਹੋਰ ਕੋਈ ਵਾਸਨਾ ਨਹੀਂ ਹੈ। ਧਰਮ ਯੁੱਧ ਕੇ ਚਾਏ, ਕੇਵਲ ਧਰਮ ਯੁੱਧ ਦਾ ਚਾਅ ਪੈਦਾ ਕਰਨ ਵਾਸਤੇ ਮੈਂ ਸਾਰਾ ਕੁਝ ਲਿਖਿਆ, ਇਹ ਬਾਣੀ ਲਿਖੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ। ਕਹਿੰਦੇ ਹੋਰ ਕਿਸੇ ਕਾਰਨ ਕਰਕੇ ਨਹੀਂ ਮੈਂ ਲਿਖੀ ਕਿ ਇਹਨੂੰ ਪੜ੍ਹੋਗੇ ਤੁਹਾਡੇ ਅੰਦਰ ਧਰਮ ਯੁੱਧ ਕਰਨ ਦਾ ਚਾਅ ਪੈਦਾ ਹੋਊਗਾ, ਤੁਸੀਂ ਦਲੇਰ ਹੋਵੋਗੇ, ਤੁਸੀਂ ਗਿੱਦੜ ਜੇ ਸ਼ੇਰ ਬਣ ਜਾਓਗੇ, ਚਿੜੀਆਂ ਜੇ ਬਾਜ ਬਣ ਜਾਓਗੇ, ਕੱਲੇ ਕੱਲੇ ਸਵਾ ਲੱਖ ਨਾਲ ਲੜ ਜਾਓਗੇ। ਇਹ ਕਾਰਨ ਸੀ ਬੜਾ ਵੱਡਾ। ਇਹ ਜਿਹੜੇ ਕਵੀਸ਼ਰ ਹੁੰਦੇ ਨੇ, ਢਾਡੀ ਕਵੀਸ਼ਰ ਵਾਰਾਂ ਸੁਣਾਉਂਦੇ ਨੇ, ਜੋਸ਼ ਚੜ੍ਹਦਾ ਬੜਾ। ਸਤਿਗੁਰ ਨੇ ਇਸੇ ਸੰਦਰਭ ਦੇ ਵਿੱਚ ਬਾਣੀ ਉਚਾਰੀ ਹੈ। ਸਤਿਗੁਰ ਕਹਿੰਦੇ ਕੇਵਲ ਧਰਮ ਦੇ ਯੁੱਧ ਦਾ ਚਾਅ ਪੈਦਾ ਕਰਨ ਵਾਸਤੇ, ਐਵੇਂ ਜਣੇ ਖਣੇ ਨਾਲ ਲੜਨ ਵਾਸਤੇ ਨਹੀਂ ਹੈ। ਸੋ ਇਹ ਜੋ ਇੱਥੇ ਚਰਚਾ ਹੋ ਰਹੀ ਹੈ ਨਾ, ਜਿਹੜੀ ਸ਼ਕਤੀ ਲੜ ਰਹੀ ਹੈ ਜੰਗ ਦੇ ਮੈਦਾਨ ਦੇ ਵਿੱਚ, ਕਹਿੰਦੇ ਧਰਮ ਦਾ ਵਾਧਾ ਕਰ ਰਹੀ ਹੈ, ਵੈਰੀਆਂ ਦਾ ਨਾਸ ਕਰ ਰਹੀ ਹੈ, ਪਾਪ ਨੂੰ ਖਤਮ ਕਰ ਰਹੀ ਹੈ।
ਅਗ ਓਗ ਪ੍ਰਹਨੇ ਵਾਰਣ ਦੁਸ਼ਟ ਪ੍ਰਜਾਰਣ ਸਿਸ਼ਟ ਉਬਾਰਣ ਸੁਧ ਮਤੇ।
ਅਗ ਓਗ ਨਿਵਾਰਨ, ਕਹਿੰਦੇ ਪਾਪਾਂ ਨੂੰ ਦੁੱਖਾਂ ਨੂੰ ਖਤਮ ਕਰਦੀ ਹੈ, ਦੁਸ਼ਟ ਪ੍ਰਜਾਰਨ ਦੁਸ਼ਟਾਂ ਨੂੰ ਖਤਮ ਕਰ ਰਹੀ ਹੈ, ਸ੍ਰਿਸ਼ਟ ਉਬਾਰਨ ਸ੍ਰਿਸ਼ਟੀ ਦੇ ਵਿੱਚ ਉਬਾਰ ਕਰ ਰਹੀ ਹੈ ਚੰਗੇ ਲੋਕਾਂ ਦਾ, ਸੁੱਧ ਮਤੇ ਤੇ ਚੰਗੀ ਮੱਤ ਵਾਲੀ, ਚੰਗੀ ਮੱਤ ਦਾ ਪ੍ਰਕਾਸ਼ ਕਰ ਰਹੀ ਹੈ।
ਫਣੀਅਰ ਫੁਕਾਰਣ ਬਾਗ ਬਕਾਰਣ ਸਸਤ ਪ੍ਰਹਾਰਣ ਸਾਧ ਮਤੇ।
ਫਣੀਅਰ ਫੁੰਕਾਰਨ, ਜਿਵੇਂ ਫਣੀਅਰ ਸੱਪ ਫੂਕਾ ਮਾਰਦਾ ਹੈ ਨਾ, ਕਹਿੰਦੇ ਇਸ ਤਰੀਕੇ ਦੇ ਨਾਲ ਕਹਿੰਦੇ ਫੂਕ ਮਾਰ ਮਾਰ ਕੇ ਕਹਿੰਦੇ ਜਿਹੜੀ ਸ਼ਕਤੀ ਹੈ ਕਹਿੰਦੇ ਵੈਰੀਆਂ ਉੱਪਰ ਹਮਲਾ ਕਰ ਰਹੀ ਹੈ। ਬਾਘ ਬਕਾਰਨ, ਜਿਵੇਂ ਇੱਕ ਬਘਿਆੜ, ਇੱਕ ਚੀਤਾ, ਇੱਕ ਬੱਬਰ ਸ਼ੇਰ ਕਹਿੰਦੇ ਬੁੱਕਦਾ ਹੈ, ਕਹਿੰਦੇ ਇਸ ਤਰੀਕੇ ਨਾਲ ਸ਼ਕਤੀ ਕਹਿੰਦੇ ਬੁੱਕ ਰਹੀ ਹੈ। ਸ਼ਸਤਰ ਪ੍ਰਹਾਰਨ, ਸ਼ਸਤਰਾਂ ਦੇ ਨਾਲ ਪ੍ਰਹਾਰ ਕਰ ਰਹੀ ਹੈ। ਸਾਧ ਮਤੇ, ਕਹਿੰਦੇ ਸਾਧਾਂ ਵਾਲੀ ਮੱਤ ਦੇ ਨਾਲ, ਸਾਧੂਆਂ ਦੀ ਮੱਤ ਨਾਲ, ਸ਼ਸਤਰ ਫੜਿਆ ਪਰ ਸਾਧੂ ਦੀ ਮੱਤ ਨਾਲ। ਵੇਖੋ ਜਿਹੜਾ ਸ਼ਸਤਰ ਹੈ ਨਾ, ਸ਼ਸਤਰ ਕੋਈ ਵੀ ਫੜ ਸਕਦਾ, ਕੋਈ ਵੀ। ਇੱਕ ਆਮ ਬੰਦਾ ਸ਼ਸਤਰ ਫੜੇ ਚਲਾਵੇ ਉਹਦੀ ਗੱਲ ਹੋਰ ਹੈ, ਪਰ ਇੱਕ ਸੰਤ ਨੇ ਸ਼ਸਤਰ ਫੜ ਲਿਆ ਉਹ ਚਲਾਵੇ ਉਹਦੀ ਗੱਲ ਕੁਝ ਹੋਰ ਹੈ, ਫਰਕ ਹੁੰਦਾ ਬੜਾ। ਆਮ ਬੰਦੇ ਨੇ ਜਦੋਂ ਸ਼ਸਤਰ ਫੜਨਾ ਨਾ, ਉਹਦੇ ਸ਼ਸਤਰ ਦੇ ਵਾਰ ਦੇ ਵਿੱਚੋਂ ਕੀ ਹੋਣਾ ਹੈ? ਦੁਸ਼ਮਣੀ ਵੀ ਨਿਕਲਣੀ ਹੈ, ਗੁੱਸਾ ਵੀ ਨਿਕਲਣਾ, ਆਪਣੀਆਂ ਅੰਦਰਲੀਆਂ ਖੌਰਾਂ ਵੀ ਨਿਕਲਣੀਆਂ। ਪਰ ਜਦੋਂ ਸੰਤ ਨੇ ਸ਼ਸਤਰ ਫੜਨਾ, ਉਹ ਕੇਵਲ ਕਾਹਦੇ ਵਾਸਤੇ? ਲੋਕ ਭਲਾਈ ਲਈ।
ਕੇਵਲ ਧਰਮ ਦੇ ਫੈਲਾਅ ਲਈ, ਮਜ਼ਲੂਮਾਂ ਨੂੰ ਬਚਾਉਣ ਵਾਸਤੇ, ਜ਼ੁਲਮ ਖਤਮ ਕਰਨ ਵਾਸਤੇ, ਬਸ ਇਹੋ ਫਰਕ ਹੈ। ਇੱਥੇ ਲਿਖਿਆ ਸੁੱਧ ਮਤੀ, ਸਾਧੂ ਦੀ ਮੱਤ ਦੇ ਨਾਲ, ਕਿਉਂਕਿ ਜਿਹਨੂੰ ਸਾਧੂ ਦੀ ਮੱਤ ਆ ਜਾਂਦੀ ਨਾ, ਉਹਨੂੰ ਸਭ ਕੁਝ ਪਤਾ ਲੱਗ ਜਾਂਦਾ ਹੈ।
ਸਹਥੀ ਸਨਾਹਨ ਅਸ਼ਟ ਪ੍ਰਵਾਹਨ ਬੋਲ ਬਿਨਾ ਨਿਬਾਹਨ ਤੇਜ ਤੁਲੰ।
ਸਹਿਤੀ ਸਨਾਹਨ, ਸਹਿਤੀ ਸ਼ਸਤਰ ਦਾ ਨਾਂ ਹੈ, ਜਿਵੇਂ ਸੈਫ ਸਰੋਹੀ ਸਹਿਤੀ ਜੈ ਹਮਾਰੇ ਪੀਰ। ਕਹਿੰਦੇ ਸਹਿਤੀ ਵੀ ਫੜੀ ਹੈ, ਐਸੇ ਸ਼ਸਤਰ ਫੜੇ ਨੇ। ਅਸਤ ਪ੍ਰਵਾਹਨ, ਅੱਠ ਹੱਥਾਂ ਦੇ ਨਾਲ ਇਸ ਸ਼ਕਤੀ ਨੇ। ਬੋਲ ਨਿਬਾਹਨ, ਕਹਿੰਦੇ ਜੋ ਬੋਲ ਕਹਿੰਦੀ ਹੈ ਬੋਲ ਪਗਾਉਂਦੀ ਹੈ। ਇਹ ਨਹੀਂ ਹੈ ਕਿ ਮੂੰਹ ਜੋ ਕਿਹਾ ਉਹ ਕੀਤਾ ਹੀ ਨਹੀਂ ਹੈ, ਕਿਉਂਕਿ ਉਹਨੇ ਬਚਨ ਕੀਤਾ ਸੀ ਦੇਵਤਿਆਂ ਦੇ ਨਾਲ ਕਿ ਇਹ ਚੀਜ਼ ਮੈਂ ਕਰੂੰਗੀ, ਪਰ ਇਹ ਨਹੀਂ ਕਿ ਜੇ ਕਹਿ ਤਾ ਪਿੱਛੇ ਹਟ ਗਈ, ਨਹੀਂ। ਜਿਵੇਂ ਲਿਖਿਆ ਹੈ ਨਾ ਚੰਡੀ ਦੀ ਵਾਰ ਚ ਬਕਾਇਦਾ ਗੱਲ ਲਿਖੀ ਹੈ, ਕਹਿੰਦੇ ਇੱਕ ਦਿਹਾੜੇ ਨਹਾਵਣ ਆਈ ਦੁਰਗਸਾ, ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ, ਛੀਨ ਲਈ ਠਕੁਰਾਈ ਸਾਤੇ ਦਾਨਵੇਂ, ਤੇਰੀ ਸਾਮਤ ਕਾਈ ਦੇਵੀ ਦੁਰਗਸਾ। ਇੰਦਰ ਰੋਂਦਾ ਰੋਂਦਾ ਆਇਆ ਸੀ, ਚੰਡੀ ਦੀ ਵਾਰ ਦੇ ਬੋਲ ਮੈਂ ਸੁਣਾ ਰਿਹਾ ਤੁਹਾਨੂੰ। ਰੋਂਦਾ ਰੋਂਦਾ ਆਇਆ ਸੀ ਦੁਰਗਾ ਕੋ ਕਿ ਮੇਰੀ ਸਾਡੀ ਆਹ ਹਾਲਤ ਹੋ ਗਈ, ਬਚਾ ਸਾਨੂੰ। ਪਰ ਦੁਰਗਾ ਨੇ ਵਾਅਦਾ ਕੀਤਾ ਸੀ, ਕਹਿੰਦੀ ਮੈਂ ਬਚਾਊਂਗੀ। ਉਹ ਵਾਅਦਾ ਨਿਭਾਇਆ ਇੱਥੇ ਇਸ ਸ਼ਕਤੀ ਨੇ। ਪਰ ਪ੍ਰਸ਼ੰਸਾ ਕਿਹਦੀ ਹੋ ਰਹੀ ਹੈ? ਜਿਹੜੀ ਉਹਦੀ ਤਾਕਤ ਦੀ, ਪ੍ਰਕਾਲ ਪੁਰਖ ਦੀ। ਕਹਿੰਦੇ ਉਹਦੀ ਸ਼ਕਤੀ 'ਚ ਇੰਨੀ ਤਾਕਤ ਹੈ, ਕਹਿੰਦੇ ਉਹ ਬਿਲਕੁਲ ਆਪਣੇ ਬੋਲ ਪਗਾਉਣ ਵਾਲੀ ਹੈ। ਉਹਦਾ ਤੇਜ ਕਹਿੰਦੇ ਅਤੁਲੰ, ਤੇਜ ਉਹਦਾ ਤੇਜ ਪ੍ਰਤਾਪ ਤੋਲਿਆ ਨਹੀਂ ਜਾ ਸਕਦਾ ਹੈ।
ਜੈ ਜੈ ਹੋਸੀ ਮਹਿਖਾਸੁਰ ਮਰਦਨ ਭੂਮ ਆਕਾਸ ਪਤਾਲ ਜਲੰ।
ਕਹਿੰਦੇ ਉਹਦੀ ਜੈ ਜੈਕਾਰ ਹੋ ਰਹੀ ਪ੍ਰਮਾਤਮਾ ਦੀ, ਪ੍ਰਮਾਤਮਾ ਦੀ ਸ਼ਕਤੀ ਦੀ। ਭੂਮੀ ਤੋਂ ਲੈ ਕੇ ਆਕਾਸ਼ ਪਤਾਲ, ਪਾਣੀ ਹੋਵੇ, ਪਤਾਲ ਹੋਵੇ, ਆਕਾਸ਼ ਹੋਵੇ, ਥਲ ਹੋਵੇ, ਹਰ ਪਾਸੇ ਉਹਦੀ ਸ਼ਕਤੀ ਕੰਮ ਕਰਦੀ ਹੈ, ਕਿਉਂਕਿ ਉਹਨੇ ਮਹਿਖਾਸੁਰ ਵਰਗੇ ਦੈਂਤ ਨੂੰ ਮਾਰ ਦਿੱਤਾ ਹੈ।
ਚਾਚਰ ਚਮਕਾਰਨ ਚਿਛੁਰ ਹਾਰਨ ਧੂਮ ਤੁਕਾਰਨ ਦਰਪ ਮਥੇ।
ਕਹਿੰਦੇ ਚਾਚਰ ਵਰਗੇ ਕਹਿੰਦੇ ਚਮਕਾਰਨ, ਕਹਿੰਦੇ ਇਹਨਾਂ ਨੂੰ ਕਹਿੰਦੇ ਕਹਿੰਦੇ ਐਸੀ ਸ਼ਸਤਰਾਂ ਦੀ ਚਮਕਾਰ ਉਹਦੀ ਪਈ ਹੈ, ਕਹਿੰਦੇ ਚਿਸ਼ਰਾਸੁਰ ਨੂੰ ਕਹਿੰਦੇ ਰਾਖਸ਼ ਨੂੰ ਮਾਰ ਦਿੱਤਾ ਹੈ, ਧੂਮਰ ਨੂੰ ਕਹਿੰਦੇ ਮਾਰ ਦਿੱਤਾ ਹੈ। ਕਹਿੰਦੇ ਐਸੇ ਵੱਡੇ ਵੱਡੇ ਰਾਖਸ਼ਾਂ ਦੇ ਕਹਿੰਦੇ ਮੱਥੇ ਨੂੰ ਕੋੜ ਕੇ ਪਰਾਂ ਸੁੱਟ ਦਿੱਤਾ ਹੈ।
ਦਾਲਵੀ ਪ੍ਰਜੰਤੇ ਜੋਗ ਪ੍ਰਜੰਤੇ ਜੋਗ ਜਯੰਤੇ ਮਨੁਜ ਮਥੰਤੇ ਗੂੜ ਕਥੇ।
ਪ੍ਰਦੰਤੇ ਦਾੜਵੀ ਪ੍ਰਦੰਤੇ ਜੋਗ ਜਯੰਤੇ ਮਨੁਜ ਮਥੰਤੇ ਗੂੜ ਕਥੇ। ਕਹਿੰਦੇ ਇਹ ਹਾਲ ਹੋ ਗਿਆ ਦਾੜਵੀ ਪ੍ਰਦੰਤੇ, ਕਹਿੰਦੇ ਹੱਸਦੀ ਹੈ ਉਹ ਸ਼ਕਤੀ, ਹਿੜ ਹਿੜ ਕਰਕੇ ਹੱਸਦੀ ਹੈ, ਠਾ ਠਾ ਕਰਕੇ। ਜਿਵੇਂ ਗੁਰਬਾਣੀ 'ਚ ਲਿਖਿਆ ਹੈ ਨਾ, ਇੱਕ ਪਾਸੇ ਲਿਖਿਆ ਹੈ, ਜਦੋਂ ਚੰਡੀ ਦੀ ਵਾਰ ਦੇ ਬੋਲ ਹੈ ਫਿਰ ਅੱਗੇ ਆ ਜਾਂਦੇ ਸੁਣਾਉਣੇ, ਕਿ ਉਹਦੇ ਨਾਲ ਰਿਲੇਟਡ ਚੱਲ ਰਿਹਾ ਤਾਂ ਮੇਰੇ ਸਾਹਮਣੇ ਆ ਜਾਂਦੇ ਆ। ਉਹਦੇ ਵਿੱਚ ਲਿਖਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਕਹਿੰਦੇ ਜਦੋਂ ਇੰਦਰ ਦੁਰਗਾ ਕੋ ਆਏ ਨਾ, ਦੁਰਗਾ ਬੈਣ ਸੁਣੰਦੀ ਹੱਸੀ ਹੜ ਹੜਾਏ।
ਜਦੋਂ ਉਹਨੇ ਗੱਲ ਕੀਤੀ ਨਾ, ਬੇਨਤੀ ਕੀਤੀ ਦੁਰਗਾ ਬੈਣ ਸੁਣਨ ਦੀ, ਦੁਰਗਾ ਨੇ ਪੁਕਾਰ ਸੁਣੀ, ਹੱਸੀ ਹੜ ਹੜਾਏ, ਹੜ ਹੜ ਕੇ ਹੱਸੀ, ਜੇ ਖਿੜ ਖਿੜ ਕੇ ਹੱਸਣਾ ਹੁੰਦਾ। ਉਹੀ ਸੀ ਮੰਗਾਇਆ ਰਾਖਸ ਭਖਣਾ, ਚਿੰਤਾ ਕਰੋ ਨਾ ਕਾਈ ਦੀਵਾਨ ਆਖਿਆ, ਰੋਹ ਹੋਈ ਮਹਾਮਾਈ ਰਾਖਸ਼ ਮਾਰਣੇ। ਚਿੰਤਾ ਨਾ ਕਰ ਤੂੰ, ਇਹਨਾਂ ਰਾਖਸ਼ਾਂ ਨੂੰ ਮੈਂ ਖਤਮ ਕਰੂੰਗੀ, ਵਾਅਦਾ ਕਰ ਦਿੱਤਾ। ਕਹਿੰਦੇ ਇਸ ਤਰੀਕੇ ਨਾਲ ਉਹ ਹੱਸਦੀ ਹੈ, ਕਹਿੰਦੇ ਉਹ ਇਸ ਤਰੀਕੇ ਨਾਲ ਸਭ ਨੂੰ ਖਤਮ ਕਰ ਰਹੀ ਹੈ। ਮਾਇਆ ਕਹਿੰਦੇ ਮਾਇਆ ਤੋਂ ਨਿਰਲੇਪ ਹੈ। ਕਹਿੰਦੇ ਉਹ ਮਨੁੱਖਾਂ ਨੂੰ ਕਹਿੰਦੇ ਰਗੜਨ ਵਾਲੀ ਹੈ, ਦੇਵਤਿਆਂ ਨੂੰ ਖਤਮ ਕਰਨ ਵਾਲੀ ਹੈ, ਰਾਖਸ਼ਾਂ ਨੂੰ ਵੀ ਖਤਮ ਕਰਨ ਵਾਲੀ, ਐਸੀ ਉਹਦੀ ਸ਼ਕਤੀ ਹੈ। ਉਹਦੀ ਕਥਾ ਕਹਿੰਦੇ ਗੂੜ੍ਹ ਬੜੀ ਭਿਅੰਕਰ ਹੈ।
ਕਰਮ ਪ੍ਰਣਾਸਨ ਚੰਦ ਪ੍ਰਕਾਸ਼ਨ ਸੂਰਜ ਪ੍ਰਤੇਜਨ ਅਸ਼ਟ ਭੁਜੇ।
ਕਹਿੰਦੇ ਉਹ ਕਰਮ ਪ੍ਰਣਾਸਨ, ਕਹਿੰਦੇ ਸਾਰੇ ਕਰਮਾਂ ਨੂੰ ਖਤਮ ਕਰਨ ਵਾਲੀ ਹੈ। ਚੰਦ ਪ੍ਰਕਾਸ਼ਨ, ਉਹਦਾ ਪ੍ਰਕਾਸ਼ ਚੰਦਰਮਾ ਵਰਗਾ ਬੜਾ ਮਿੱਠਾ ਹੈ, ਉਹਦਾ ਤੇਜ ਸੂਰਜ ਵਰਗਾ ਬੜਾ ਤੇਜ ਆ। ਅਸ਼ਟ ਭੁਜੇ, ਤੇ ਕਹਿੰਦੀ ਹੈ ਉਹਦੀਆਂ ਅੱਠ ਭੁਜਾਵਾਂ ਹਨ।
ਜੈ ਜੈ ਹੋਸੀ ਮਹਿਖਾਸੁਰ ਮਰਦਨ ਭਰਮ ਬਿਨਾਸਨ ਧਰਮ ਜੁਦੇ।
ਇਸ ਕਰਕੇ ਸਤਿਗੁਰ ਕਹਿੰਦੇ ਜੈ ਜੈਕਾਰ ਕਰਨੀ ਚਾਹੀਦੀ ਹੈ, ਅਕਾਲ ਪੁਰਖ ਦੀ ਉਸਤਤ ਕਰਨੀ ਚਾਹੀਦੀ ਹੈ। ਐਸੇ ਮਹਿਖਾਸੁਰ ਵਰਗੇ ਕਹਿੰਦੇ ਦੈਂਤ ਨੂੰ ਮਾਰਿਆ, ਭਰਮਾਂ ਨੂੰ ਖਤਮ ਕੀਤਾ ਤੇ ਕਹਿੰਦੇ ਧਰਮ ਦਾ ਝੰਡਾ ਲਹਿਰਾਇਆ। ਧਰਮ ਦਾ ਝੰਡਾ ਕੋਈ ਵੀ ਲਹਿਰਾ ਸਕਦਾ। ਵੇਖੋ ਇੱਕ ਗਾਥਾ ਆਉਂਦੀ ਹੈ, ਬਾਣੀ ਵਿੱਚ ਬੜੀ ਤਾਕਤ ਹੈ, ਬੜੀ ਬਾਣੀ 'ਚ ਤਾਕਤ ਹੈ। ਭਾਈ ਗੁਰਦਾਸ ਜੀ ਨੇ ਨਾ ਬਾਣੀ ਦੀ ਬੜੀ ਸਿਫਤ ਕੀਤੀ ਹੈ। ਉਹ ਸਾਰੇ ਸ਼ਬਦ ਤੁਹਾਡੇ ਸਾਹਮਣੇ ਨਹੀਂ ਰੱਖਦਾ, ਉਦਾਹਰਨਾਂ ਦੇ ਕੇ ਨਾ ਦਿੱਤੀਆਂ ਉਦਾਹਰਨਾਂ। ਜਿਵੇਂ ਕਹਿੰਦੇ ਸਾਗਰ ਦੇ ਵਿੱਚ ਬੜਾ ਕੁਝ ਹੁੰਦਾ ਹੈ, ਸਾਗਰ ਨੂੰ ਫੋਲੀਏ ਤੇ ਸਾਗਰ ਵਿੱਚੋਂ ਸਿੱਪੀ, ਮੋਤੀ, ਹੀਰੇ ਨਿਕਲਦੇ ਨੇ। ਫਿਰ ਕਹਿੰਦੇ ਇਸ ਤਰ੍ਹਾਂ ਪਰਬਤ ਨੂੰ ਫੋਲੀਏ, ਪਰਬਤ ਚੋਂ ਵੀ ਹੀਰੇ ਨਿਕਲਦੇ ਨੇ। ਇਸੇ ਤਰੀਕੇ ਨਾਲ ਕਹਿੰਦੇ ਜੇ ਜੰਗਲਾਂ ਨੂੰ ਵੇਖੀਏ, ਜੰਗਲਾਂ ਦੇ ਵਿੱਚ ਬੜੇ ਕਹਿੰਦੇ ਕੇਸਰ ਧੂਪ ਵਰਗੇ ਬੜੇ ਬੜੇ ਦਰਖਤ ਕੀਮਤੀ ਨੇ। ਅੱਗੇ ਪੰਕਤੀ ਲਿਖਦੇ ਆ, ਕਹਿੰਦੇ ਉਸੇ ਤਰੀਕੇ ਨਾਲ ਤੈਸੇ ਗੁਰਬਾਣੀ ਵੇਖੇ ਸਕਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜ ਆਵੇ। ਗੁਰਬਾਣੀ ਦੇ ਵਿੱਚ ਸਾਰੇ ਪਦਾਰਥ ਹੈ, ਜੋ ਜੋ ਬੰਦਾ ਖੋਜੀ ਜਾਊਗਾ ਨਾ ਉਹਨੂੰ ਮਿਲੀ ਜਾਊਗਾ। ਬੜੇ ਪਦਾਰਥ ਨੇ ਗੁਰਬਾਣੀ ਵਿੱਚ। ਗੁਰਬਾਣੀ ਦੀ ਤਾਕਤ ਬੜੀ ਹੈ, ਜੋ ਬਾਣੀ ਦੀ ਕਥਾ ਚੱਲ ਰਹੀ ਬੜੀ ਵੱਡੀ ਤਾਕਤ ਹੈ। ਇੱਕ ਗਾਥਾ ਆਉਂਦੀ, ਗਾਥਾ ਸਰਵਣ ਕਰਾ ਕੇ ਆਪਾਂ ਫਤਿਹ ਨਾਲ ਸਾਂਝ ਪਾਉਣੀ। ਕਹਿੰਦੇ ਜਦੋਂ ਜਿਹੜਾ, ਅਹ, ਔਰੰਗਜ਼ੇਬ ਸੀ ਨਾ, ਔਰੰਗਜ਼ੇਬ ਦਾ ਭਰਾ ਪੁੱਤਰ ਹੋਇਆ ਹੈ ਕੌਣ? ਬਹਾਦਰ ਸ਼ਾਹ। ਕਹਿੰਦੇ ਇੱਕ ਸਮੇਂ ਜਦੋਂ ਬਹਾਦਰ ਸ਼ਾਹ ਨੇ ਜੇ ਪੈਦਾ ਹੋਣਾ ਸੀ, ਔਰੰਗਜ਼ੇਬ ਦੀ ਬੇਗਮ ਜਿਹੜੀ ਸੀ ਨਾ, ਜਿਵੇਂ ਆਪਾਂ ਕਹਿ ਸਕਦੇ ਪ੍ਰੈਗਨੈਂਟ ਸੀ, ਇਤਿਹਾਸ 'ਚ ਲਿਖਿਆ। ਕਹਿੰਦੇ ਇਹ ਹਾਲ ਹੋ ਗਿਆ ਉਹਦਾ, ਬਹੁਤ ਬੁਰਾ ਹਾਲ, ਦਰਦ ਬੜੀ ਉਹਦੀ ਹੋ ਰਹੀ, ਤੇ ਸਾਰੇ ਹਕੀਮਾਂ ਨੇ ਹੱਥ ਖੜੇ ਕਰ ਦਿੱਤੇ, ਇਹ ਹੁਣ ਬਚ ਨਹੀਂ ਸਕਦੀ। ਦਵਾ ਦਾਰੂ ਕੀਤਾ, ਕਿਤੇ ਕੰਮ ਨਹੀਂ ਬਣਿਆ।
ਹਾਰ ਕੇ ਉਹਨੇ ਔਰੰਗਜ਼ੇਬ ਨੇ ਪਤਾ ਕੀਤਾ, ਬਾਬਾ ਰਾਮ ਰਾਏ ਕੋ ਆਉਂਦਾ ਔਰੰਗਜ਼ੇਬ, ਕਿਉਂਕਿ ਬਾਬਾ ਰਾਮ ਰਾਏ ਔਰੰਗਜ਼ੇਬ ਕੋ ਰਹਿ ਗਿਆ ਸੀ, ਬਹੱਤਰ ਕਰਾਮਾਤਾਂ ਵਿਖਾਈ ਉਹਨੇ, ਬੜੀ ਸ਼ਕਤੀ ਵਿਖਾਈ ਸੀ, ਔਰੰਗਜ਼ੇਬ ਨੇ ਬੜਾ ਪ੍ਰਭਾਵਿਤ ਹੋਇਆ। ਤੇ ਇਸਲਾਮ ਮਤ ਵਿੱਚ ਕਰਾਮਾਤ ਜਿਹੜਾ ਵਿਖਾਵੇ ਉਹਨੂੰ ਸਿਜਦਾ ਕਰੀ ਜਾਂਦੇ ਨੇ, ਤੇ ਸਿੱਖ ਧਰਮ ਦੇ ਵਿੱਚ ਕਰਾਮਾਤ ਨੂੰ ਕਹਿ ਰੱਖਿਆ ਹੈ, ਇਹਨੂੰ ਜਿਹੜਾ ਵਰਤਣ ਲੱਗ ਪਊਗਾ ਫਿਰ ਇਹਦੇ ਜਾਲ ਦੇ ਵਿੱਚ ਹੀ ਰਹਿ ਜਾਊਗਾ। ਇਹ ਜਾਲ ਹੈ ਬੜਾ ਵੱਡਾ, ਕਿਉਂਕਿ ਜਦੋਂ ਬੰਦਾ ਕੋਈ ਸ਼ਕਤੀ ਵਿਖਾਊਗਾ ਨਾ, ਲੋਕਾਂ ਨੇ ਕੀ ਕਰਨੀ, ਲੋਕਾਂ ਨੇ ਪ੍ਰਸ਼ੰਸਾ, ਫਿਰ ਐਟੋਮੈਟਿਕਲੀ ਮਨ ਵਿੱਚ ਕੀ ਆਉਣਾ, ਹਉਮੈ ਆਉਣੀ, ਹਉਮੈ ਆਉਣੀ। ਜਿਵੇਂ ਬਾਬਾ ਸੁਰ ਸਿੰਘ ਦੀ ਇੱਕ ਘਟਨਾ ਜਾਂਦੀ, ਘਟਨਾਵਾਂ ਬੜੀਆਂ ਨੇ, ਚਲੋ ਇਹ ਵੀ ਘਟਨਾ ਸਾਹਮਣੇ ਆ ਗਈ ਹੈ। ਕਹਿੰਦੇ ਬਾਬਾ ਦਇਆ ਸਿੰਘ ਦੀ ਸਮੇਂ ਦੀ ਗੱਲ ਹੈ, ਇੱਕ ਸਿੰਘ ਸੀ ਉੱਥੇ ਆ ਗਿਆ, ਦਾਲ ਧਰੀ ਦੇਗ ਦੇ ਵਿੱਚ, ਦੇਗ ਵਿੱਚ ਦਾਲ ਧਰੀ ਹੈ, ਕੀ ਵੇਖਿਆ ਹੈ, ਉਹ ਸਿੰਘ ਬਾਣੀ ਬੜਾ ਪੜ੍ਹਦਾ ਸੀ, ਦਾਲ ਉਬਲਣ ਲੱਗੀ ਹੈ, ਥੱਲੇ ਲੱਕੜ ਬਲ ਰਹੀ ਹੈ, ਦਾਲ ਉਬਲਣ ਲੱਗੀ ਹੈ ਦੇਗ ਦੇ ਵਿੱਚ, ਹੱਥ ਕੋਈ ਨਹੀਂ ਸੀ, ਨਾ ਕੋਈ ਕੜਛਾ ਸੀ, ਨਾ ਕੁਝ ਵੀ ਹਿਲਾਉਣ ਵਾਸਤੇ ਕੁਝ ਨਹੀਂ ਸੀ, ਉਬਲੀ ਦਾਲ ਉਹਨੇ ਕੀਤਾ ਆਪਣੀ ਬਾਂਹ ਉੱਪਰ ਕੀਤੀ, ਬਾਂਹ ਨਾਲ ਹੀ ਦਾਲ ਹਿਲਾਤੀ, ਬਾਂਹ ਨਾਲ, ਤੇ ਬਾਅਦ ਚੋਂ ਬਾਹਰ ਬਾਂਹ ਕੱਢੀ, ਬਾਂਹ ਧੋ ਲਈ, ਬਾਂਹ ਨੂੰ ਕੁਝ ਵੀ ਨਹੀਂ ਹੋਇਆ। ਇਹ ਜਦੋਂ ਬਾਬਾ ਦਇਆ ਸਿੰਘ ਜੀ ਨੂੰ ਦੱਸਿਆ ਕਿ ਆਹ ਕਹਾਣੀ ਵਾਪਰੀ, ਉਹ ਸਿੱਖ ਨੂੰ ਬੁਲਾਇਆ, ਕਹਿੰਦੇ ਜੇ ਇੱਦਾਂ ਦੇ ਕੰਮ ਕਰਾਉਣ ਵਿਖਾਉਣੇ ਨਾ, ਇੱਥੋਂ ਡੇਰੇ ਤੋਂ ਚਲੇ ਜਾ। ਕਿਉਂ? ਬਾਣੀ ਦੀ ਤਾਕਤ ਸੀ, ਉਬਲਦੀ ਦਾਲ ਵਿੱਚ ਬਾਂਹ ਵਾੜ ਲੈਣੀ, ਤੁਸੀਂ ਕਰਕੇ ਵੇਖੋ ਹੱਥ ਸੜ ਜਾਣਾ, ਹੋਇਆ ਕੁਝ ਨਹੀਂ ਉਹਨਾਂ ਸਿੱਖ ਨੂੰ। ਬਾਣੀ 'ਚ ਬੜੀ ਵੱਡੀ ਤਾਕਤ ਹੈ, ਪਰ ਜਦੋਂ ਕਰਾਮਾਤ ਦੇ ਜਾਲ 'ਚ ਕੋਈ ਫਸਦਾ ਹੈ ਨਾ, ਤੇ ਗੁਰੂ ਕਹਿੰਦਾ ਤੂੰ ਉਹਦੇ 'ਚ ਹੀ ਰਹਿ ਜਾਏਗਾ, ਇਹਨੂੰ ਵਰਤਣਾ ਨਹੀਂ, ਇਹ ਤੇ ਪਿੱਛੇ ਪਿੱਛੇ ਫਿਰਨੀ ਹੈ। ਤਾਂ ਬਾਬਾ ਰਾਮ ਰਾਏ ਕੋ ਔਰੰਗਜ਼ੇਬ ਨੇ ਗੁਹਾਰ ਕੀਤੀ ਕਿ ਮੇਰੀ ਪਤਨੀ ਨੂੰ ਪੀੜ ਹੋ ਰਹੀ ਹੈ, ਤੇ ਸਾਰਾ ਕੁਝ ਕਰਕੇ ਵੇਖ ਲੈ, ਤੂੰ ਕੁਝ ਕਰ, ਤੂੰ ਕੁਝ ਕਰ, ਤੇਰੇ ਕੋਲ ਕੁਝ ਹੋ ਸਕਦਾ। ਪਤਾ ਉਹਨੇ ਕੀ ਕੀਤਾ ਬਾਬਾ ਰਾਮ ਰਾਏ ਨੇ? ਉਹਨੇ ਇੱਕ ਲੋਹੇ ਦਾ ਬਾਟਾ ਲਿਆ, ਪਾਣੀ ਵਿੱਚ ਪਾਇਆ, ਜਪਜੀ ਸਾਹਿਬ ਪੜ੍ਹਨਾ ਸ਼ੁਰੂ ਕਰਤਾ ਉਹਨੇ। ਜਪਜੀ ਸਾਹਿਬ ਉੱਚੀ ਉੱਚੀ ਪੜ੍ਹਿਆ ਤੇ ਅਰਦਾਸਾਂ ਸੋਚ ਕੇ ਉਹਨੇ ਕਿਹਾ ਕਿ ਆਹ ਜਲ ਆਪਣੀ ਬੇਗਮ ਨੂੰ ਪਿਆ ਦੇ। ਜਦੋਂ ਔਰੰਗਜ਼ੇਬ ਨੇ ਆਪਣੀ ਬੇਗਮ ਨੂੰ ਪਿਆਇਆ, ਕੀ ਹੋਇਆ? ਉਹਦੀ ਦਰਦ ਪੂਰੀ ਖਤਮ ਹੋ ਗਈ। ਤੇ ਕੁਝ ਸਮੇਂ ਬਾਅਦ ਕੀ ਹੋਇਆ? ਦਰਦ ਖਤਮ ਹੋਣ ਤੋਂ ਬਾਅਦ ਇੱਕ ਬੱਚਾ ਪੈਦਾ ਹੋਇਆ, ਉਹ ਸੀ ਬਹਾਦਰ ਸ਼ਾਹ। ਤਾਂ ਧਾਰਮਿਕ ਬਣਿਆ ਸੀ ਬਹਾਦਰ ਸ਼ਾਹ। ਇਹ ਕਾਰਨ ਸੀ ਜਪਜੀ ਸਾਹਿਬ ਦਾ ਪਾਠ ਉਹਦੇ ਅੰਦਰ ਗਿਆ ਸੀ ਜਲ ਦੇ ਵਿੱਚ। ਕੀਤਾ ਵੀ ਕਿੰਨੇ ਸੀ? ਰਾਮ ਰਾਏ ਨੇ। ਭਾਵੇਂ ਠੀਕ ਸੀ, ਗੁਰੂ ਘਰ ਤੋਂ ਮੁਨਕਰ ਸੀ, ਪਰ ਹੈ ਤਾਂ ਕੋਈ ਕੁਛ ਸੀ ਨਾ, ਗੁਰੂ ਪੁੱਤਰ ਸੀ ਨਾ ਉਹ। ਜਬ ਬਾਣੀ ਨੇ ਅਸਰ ਤੇ ਕਰਨਾ ਹੀ ਕਰਨਾ। ਇਹ ਸਾਰਾ ਇਤਿਹਾਸ ਲਿਖਿਆ ਬੜਾ ਲੰਮਾ ਚੌੜਾ। ਤੋ ਬਹਾਦਰ ਸ਼ਾਹ ਹੋਇਆ, ਇਸੇ ਕਰਕੇ ਬਹਾਦਰ ਸ਼ਾਹ ਸ਼ਰਧਾ ਰੱਖਦਾ ਰਿਹਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ। ਸੋ ਬਾਣੀ ਵਿੱਚ ਇੰਨੀ ਜ਼ਿਆਦਾ ਸ਼ਕਤੀ ਆ, ਤੁਸੀਂ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿਓ, ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਕੋਈ ਵੀ ਬਾਣੀ ਲੈ ਲਓ ਤੁਸੀਂ, ਉਹਦੇ 'ਚ ਬਖਸ਼ਿਸ਼ਾਂ ਹੀ ਬਖਸ਼ਿਸ਼ਾਂ। ਭਾਵੇਂ ਸੁਖਮਨੀ ਸਾਹਿਬ ਆ, ਤਰਕਾਂ ਹੋ ਰਹੀਆਂ ਬੜੀਆਂ, ਸੁਖਮਨੀ ਸਾਹਿਬ ਵੀ ਪੜ੍ਹੀ ਜਾਂਦੇ ਆ, ਜਪਜੀ ਸਾਹਿਬ ਪੜ੍ਹੀ ਜਾਂਦੇ, ਕੋਈ ਦਸਮ ਤੇ ਕਥਾ ਕਰੀ ਜਾਂਦਾ ਤਰਕ।
ਪਰ ਜਿਹੜੇ ਸ਼ਰਧਾ ਕਰਦੇ ਆ ਉਹ ਸਭ ਕੁਝ ਲੈ ਜਾਂਦੇ ਆ, ਜਿਹੜੇ ਤਰਕ ਕਰਦੇ ਉਹ ਉਹ ਜਿਹੜਾ ਅਗਲਾ ਹੁੰਦਾ ਉਹ ਵੀ ਖਵਾ ਕੇ ਬਹਿ ਜਾਂਦੇ ਆ। ਸੋ ਇੱਥੇ ਇੰਨੀ ਕੁ ਆਪਣੇ ਵਿਚਾਰ ਪ੍ਰਵਾਨ ਕਰਨੀ ਜੋ ਸਤਿਗੁਰ ਨੇ ਵਿਚਾਰ ਵਿਮਰਸ਼ ਕਰਵਾਈ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅੰਤਲੀ ਪੰਕਤੀ ਵਿੱਚ ਫਰਮਾਨ ਕਰ ਰਹੇ ਹਨ, ਜੈ ਜੈ ਹੋਸੀ ਮਹਿਖਾਸੁਰ ਮਰਦਨ। ਇਸ ਕਰਕੇ ਮੈਂ ਇਸ ਸ਼ਕਤੀ ਦੀ ਜੈ ਜੈਕਾਰ ਕਰਦਾ, ਤੁਸੀਂ ਵੀ ਜੈ ਜੈਕਾਰ ਕਰੋ ਉਸ ਪਰਮਾਤਮਾ ਦੀ ਸ਼ਕਤੀ ਦੀ, ਪਰਮਾਤਮਾ ਦੀ ਉਸਤਤ ਕਰੋ ਜਿਹਨੇ ਐਡੇ ਵੱਡੇ ਮਹਿਖਾਸੁਰ ਵਰਗੇ ਦੈਂਤ ਨੂੰ ਮਾਰ ਛੱਡਿਆ। ਤੇ ਇਹ ਸ਼ਕਤੀ ਐਸੀ ਆ, ਭਰਮ ਵਿਨਾਸ਼ਨ, ਭਰਮਾਂ ਨੂੰ ਦੂਰ ਕਰਦੀ ਹੈ, ਭਰਮਾਂ ਦਾ ਵਿਨਾਸ਼ ਕਰਦੀ ਹੈ। ਤੇ ਧਰਮ ਧੁਜੀ, ਧਰਮ ਦੀ ਧਵਜਾ ਹੈ, ਧਵਜਾ ਝੰਡਾ ਹੈ, ਧਰਮ ਦਾ ਝੰਡਾ ਲਹਿਰਾਉਂਦੀ ਹੈ। ਜਿੱਥੇ ਪ੍ਰਮਾਤਮਾ ਦੀ ਸ਼ਕਤੀ ਜਾਂਦੀ ਹੈ ਧਰਮ ਦਾ ਪਸਾਰ ਹੋਈ ਜਾ ਰਿਹਾ। ਸੋ ਆਓ ਰਲ ਮਿਲ ਕੇ ਪਿਆਰ ਨਾਲ ਸ਼ਕਤੀ ਨਾਲ ਜੁੜੀਏ, ਖੰਡੇ ਬਾਟੇ ਦੀ ਪਹੁਲ ਛਕੀਏ, ਗੁਰੂ ਵਾਲੇ ਬਣੀਏ। ਅਸੀਂ ਵੀ ਵੱਧ ਤੋਂ ਵੱਧ ਬਾਣੀ ਤੇ ਬਾਣੇ ਦੇ ਧਾਰਨੀ ਬਣੀਏ, ਦਸਮ ਦੀ ਬਾਣੀ ਤੇ ਪਹਿਰਾ ਲਾਇਆ ਕਰੀਏ। ਜਿੱਥੇ ਸੁਖਮਨੀ ਸਾਹਿਬ ਪੜ੍ਹਦੇ ਹਾਂ, ਅਕਾਲ ਉਸਤਤ ਵੀ ਕੋਸ਼ਿਸ਼ ਕਰੀਏ ਪੜ੍ਹਨਾ ਸ਼ੁਰੂ ਕਰੀਏ। ਅਕਾਲ ਉਸਤਤ ਵਿੱਚ ਬੜੀਆਂ ਬਖਸ਼ਿਸ਼ਾਂ ਨੇ, ਬੜੀਆਂ ਬਖਸ਼ਿਸ਼ਾਂ, ਇਹਦੇ ਇੱਕ ਨਹੀਂ ਅਨੇਕਾਂ ਸਾਖੀਆਂ ਨਾਲ ਰਿਲੇਟਡ ਨੇ ਅਕਾਲ ਉਸਤਤ ਦੇ ਸੰਬੰਧ ਵਿੱਚ। ਇਸ ਵੇਲੇ ਸਮਾਂ ਨਹੀਂ, ਕੋਸ਼ਿਸ਼ ਕਰਾਂਗੇ ਅਗਲੇ ਦੀਵਾਨਾਂ ਵਿੱਚ ਆਪ ਜੀ ਨਾਲ ਸਾਂਝ ਪਾਵਾਂਗੇ। ਇੱਥੇ ਇੰਨੇ ਕੁ ਬੋਲ ਪ੍ਰਵਾਨ ਕਰਨੇ, ਕਥਾ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕ ਭੁੱਲਾਂ ਹੋਈਆਂ, ਸਤਿਗੁਰ ਸੰਗਤ ਬਖਸ਼ਣ ਯੋਗ ਹੈ। ਸਤਿਗੁਰ ਕਿਰਪਾ ਕਰਨ, ਮਿਹਰਾਮਤ ਕਰਨ। ਜਿਨ੍ਹਾਂ ਪ੍ਰੇਮੀਆਂ ਨੇ ਹਾਜ਼ਰੀਆਂ ਭਰੀਆਂ, ਸੇਵਾਵਾਂ ਕੀਤੀਆਂ, ਸਤਿਗੁਰ ਸਭਨਾਂ ਦਾ ਨਾਮ ਜਾਣਦੇ ਹਨ। ਸਤਿਗੁਰ ਕਿਰਪਾ ਕਰਨ, ਸਭਨਾਂ ਦੀਆਂ ਝੋਲੀਆਂ ਵਿੱਚ ਨਾਮ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ, ਚੜ੍ਹਦੀ ਕਲਾ ਦੀ ਦਾਤ, ਤੰਦਰੁਸਤੀ ਦੀ ਦਾਤ ਪਾ ਕੇ ਨਿਹਾਲ ਨਿਹਾਲ ਕਰਨ। ਆਓ ਪਿਆਰ ਨਾਲ ਸਤਿਕਾਰ ਨਾਲ ਅੰਤਲੀਆਂ ਪੰਕਤੀਆਂ ਪੜ੍ਹ ਕੇ ਫਤਿਹ ਨਾਲ ਸਾਂਝ ਪਾਈਏ। ਲੇਖੇ ਕਦੇ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਚਾਚਰ ਚਮਕਾਰ ਚਿਸ਼ਰ ਹਾਰਨ ਧੂਮ ਤੁਕਾਰਨ ਦਰਪ ਮਥੇ, ਦਾੜਵੀ ਪ੍ਰਦੰਤੇ ਜੋਗ ਜਯੰਤੇ ਮਨੁਜ ਮਥੰਤੇ ਗੂੜ ਕਥੇ, ਕਰਮ ਪ੍ਰਣਾਸਨ ਚੰਦ ਪ੍ਰਕਾਸ਼ਨ ਸੂਰਜ ਪ੍ਰਤੇਜਨ ਅਸ਼ਟ ਭੁਜੇ। ਜੈ ਜੈ ਹੋਸੀ ਮਹਖਾਸੁਰ ਮਰਦਨ ਭਰਮ ਬਿਨਾਸਨ ਧਰਮ ਤੁਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ।